ਤੇ ਆਪਾਂ ਇਧਰੋਂ ਉੱਪਰ ਚੜ੍ਹ ਕੇ ਜੀ ਆ ਕੈਂਪਿੰਗ ਵਾਲੀ ਜਗ੍ਹਾ ਪਹੁੰਚ ਗਏ। ਇੱਥੇ ਕੈਂਪਿੰਗ ਹੁੰਦੀ ਹੈ ਜੀ, ਥੱਲੇ ਕੈਂਪਿੰਗ ਕਰ ਸਕਦੇ ਹਾਂ ਆਪਾਂ। ਤੇ ਉਹ ਸਾਹਮਣੇ ਮੈਕਲੋਡਗੰਜ, ਤੇ ਆਪਾਂ ਇੱਧਰ ਨੂੰ ਜਾਣਾ ਤੇ ਅੱਗੇ ਚੱਲਦੇ ਹਾਂ ਆਪਾਂ। ਫਿਰ ਤੁਹਾਨੂੰ ਅੱਗੇ ਦਾ ਦ੍ਰਿਸ਼ ਦਿਖਾਉਣੇ ਆ, ਕਿੱਦਾਂ ਦਾ ਵਿਊ ਪੁਆਇੰਟ ਦਿਖਾਵਾਂਗੇ ਤੁਹਾਨੂੰ ਵਧੀਆ ਵਧੀਆ। ਚੱਲਦੇ ਹਾਂ ਅੱਗੇ ਨੂੰ। ਤੇ ਆਪਾਂ ਅੱਗੇ ਨੂੰ ਜਾਈ ਜਾਂਦੇ ਹਾਂ। ਨੱਡੀ ਇੱਥੋਂ 2.5 ਤੋਂ 3 ਕਿਲੋਮੀਟਰ ਦੀ ਦੂਰੀ ਤੇ ਆ ਜੀ। ਉੱਥੇ ਵਿਊ ਪੁਆਇੰਟ ਆ ਨੱਡੀ ਦਾ, ਤੇ ਇਹ ਰਸਤਾ ਵੀ ਉਧਰ ਨੂੰ ਜਾਂਦਾ। ਪਹੁੰਚ ਸਕੇ ਤਾਂ ਆਪਾਂ ਤੁਹਾਨੂੰ ਦਿਖਾਵਾਂਗੇ। ਪਹਾੜਾਂ 'ਚ ਮੋਬਾਈਲ ਲੈ ਕੇ ਚੱਲਣਾ ਥੋੜ੍ਹਾ ਜਿਹਾ ਔਖਾ ਲੱਗਦਾ, ਪਰ ਮੈਨੇਜ ਹੋ ਜਾਂਦਾ ਜੀ। ਤੁਹਾਨੂੰ ਘਰ ਬੈਠਿਆਂ ਨੂੰ ਸਾਰਾ ਕੁਝ ਦਿਖਾਉਣਾ ਹੁੰਦਾ ਫਿਰ ਜੀ। ਜੋ ਨਹੀਂ ਬੰਦਾ ਆ ਸਕਦਾ, ਉਹ ਇੱਦਾਂ ਵੀਡੀਓ ਦੇਖ ਕੇ ਆਨੰਦ ਲੈ ਲੈਂਦਾ ਜੀ। ਆਪਾਂ ਅੱਗੇ ਨੂੰ ਜਾਈ ਜਾਂਦੇ ਹਾਂ ਜੀ। ਅੱਗੇ ਡਾਊਨ ਬਹੁਤ ਪੈਂਦਾ ਪਿਆ ਜੀ। ਆਪਾਂ ਪਹੁੰਚ ਕੇ ਮਿਲਦੇ ਹਾਂ ਜੀ। ਤੇ ਇੱਧਰ ਆਪਣੇ ਬਹੁਤ ਹੀ ਸੋਹਣਾ ਵਿਊ ਇਸ ਪਿੰਡ ਦਾ। ਇਹ ਨੱਡੀ ਤੋਂ 2 ਕਿਲੋਮੀਟਰ ਦੀ ਦੂਰੀ ਤੇ ਹੈ ਜੀ। ਬਹੁਤ ਹੀ ਸੋਹਣਾ ਵਿਊ ਆ ਰਿਹਾ ਜੀ। ਤੇ ਇਧਰੋਂ ਆਪਾਂ ਆਏ ਸੀਗੇ ਜੀ, ਤੇ ਆਪਾਂ ਅੱਗੇ ਨੂੰ ਚੱਲਦੇ ਹਾਂ ਜੀ। ਇੱਥੇ ਚੜ੍ਹਾਈ ਘੱਟ ਹੋ ਜਾਂਦੀ ਆ ਕੇ ਜੀ। ਆਹ ਹੋਟਲ ਵਗੈਰਾ ਹੈ। ਤੇ ਆਪਾਂ ਹਰੇਕ ਟਰੈਕ ਤੁਰ ਕੇ ਕਰਦੇ ਆ ਇੱਥੇ, ਚੜ੍ਹਾਈ ਜ਼ਿਆਦਾ ਕਰਕੇ ਪੈਡਲਿੰਗ ਨਹੀਂ ਹੁੰਦੀ ਜੀ। ਆਪਾਂ ਅੱਗੇ ਜਾ ਕੇ ਮਿਲਦੇ ਹਾਂ ਤੁਹਾਨੂੰ। ਤੇ ਆਪਾਂ ਆ ਗਏ ਸੀ ਮੰਦਰ 'ਚ ਜੀ। ਸ਼ਿਵ ਮੰਦਰ। ਤੇ ਇੱਥੇ QR code ਲੱਗੇ ਹੋਏ ਆ, ਕਿਸੇ ਨੇ ਸੇਵਾ ਪਾਉਣੀ ਹੈ ਬਾਬਾ ਜੀ ਨੂੰ ਤੇ QR code ਤੇ ਕਰ ਸਕਦਾ ਜੀ, ਦਾਨ ਪੇਟੀ 'ਚ ਵੀ ਦਾਨ ਕਰ ਸਕਦਾ ਜੀ। ਤੇ ਮੀਂਹ ਕਾਫੀ ਪਈ ਜਾਂਦਾ ਜੀ। ਆਪਾਂ ਮੰਦਰ 'ਚ ਆ ਕੇ ਰੁਕ ਗਏ ਆ ਜੀ। ਉੱਪਰ ਛੱਤ ਆ ਜੀ ਮੰਦਰ ਦੇ। ਤੇ ਇੱਧਰ ਆਪਾਂ ਕੋਟ ਸੁੱਕਣੇ ਪਾਤਾ ਜੀ, ਤੇ ਉਹ ਆਪਣਾ ਸਾਈਕਲ ਭਿੱਜੀ ਜਾਂਦਾ ਜੀ। ਤੇ ਮੀਂਹ ਬਹੁਤ ਹੀ ਜ਼ਿਆਦਾ ਪੈਂਦਾ ਪਿਆ ਜੀ।
ਤੇ ਇਧਰੋਂ ਆਪਾਂ ਆਏ ਆ ਜੀ, ਆਪਾਂ ਸਾਹਮਣੇ ਆਣਾ, 1 ਕਿਲੋਮੀਟਰ ਰਹਿ ਗਿਆ ਇੱਥੋਂ ਨਾਡੀ ਵਿਊ ਪੁਆਇੰਟ। ਤੇ ਮੀਂਹ ਹਟਦਾ ਫਿਰ ਤੁਹਾਨੂੰ ਦਿਖਾਉਣੇ ਆ ਵਿਊ ਪੁਆਇੰਟ ਨਾਡੀ ਦਾ। ਤੇ ਆਪਾਂ ਉਸੇ ਪੁਆਇੰਟ ਤੇ ਆ ਗਏ ਜੀ ਨਾਡੀ। ਤੇ ਆ ਬਾਈ ਪੰਜਾਬੀ। ਇੱਧਰ ਬਾਈ ਫੋਟੋਆਂ ਖਿਚਾਉਂਦੇ ਪਏ ਆ। ਵਿਊ ਚੈੱਕ ਕਰੋ ਇੱਥੋਂ, ਵਿਊ ਚੈੱਕ। ਬਸ ਮੀਂਹ ਆਉਣ ਵਾਲਾ ਫਿਰ। ਇਹ ਆ ਪੁਆਇੰਟ ਨਾਡੀ। ਪਹਾੜਾਂ ਦਾ ਵਿਊ ਚੈੱਕ ਕਰੋ। ਛਾਲ ਮਾਰ ਕੇ ਵੇਖ ਗਈ ਥੱਲੇ, ਬਚਣਾ ਕੁਝ ਨਹੀਂ। ਤੇ ਆਪਾਂ ਆ ਗਏ ਡਲ ਲੇਕ, ਹਿਮਾਚਲ ਪ੍ਰਦੇਸ਼ ਦੀ। ਇਹ ਨਾਡੀ ਤੋਂ 2 ਕਿਲੋਮੀਟਰ ਦੀ ਦੂਰੀ ਤੇ ਥੱਲੇ। ਇਹ ਆ ਡਲ ਲੇਕ ਆ ਜੀ। ਥੱਲੇ ਕੰਮ ਚੱਲ ਰਿਹਾ ਤੇ ਆਪਾਂ ਅੱਗੇ ਨੂੰ ਜਾਂਦੇ ਆ, ਥੋੜਾ ਜਿਹਾ ਦਿਖਾਉਣੇ ਆ ਸਾਰਾ ਤੁਹਾਨੂੰ ਆਸੇ ਪਾਸੇ ਦਾ। ਆਹ ਇਹ ਪਾਸੇ ਦਾ ਦ੍ਰਿਸ਼ ਹੈ ਜੀ ਡਲ ਲੇਕ ਦੇ। ਪਾਣੀ ਤਾਂ ਹੈ ਨਹੀਂ ਵਿੱਚ, ਹੁਣ ਕੰਮ ਚੱਲਦਾ ਪਿਆ ਏ। ਤੇ ਆਪਾਂ ਇਧਰ ਵਿਚਾਲੇ ਆ ਗਏ ਆ ਜੀ। ਇੱਥੋਂ ਮੰਦਰ ਤੇ ਦੁਕਾਨਾਂ ਦਾ ਸਾਹਮਣੇ ਦੀਂਹਦੀਆਂ ਤੇ ਆਪਾਂ ਥੋੜਾ ਥੋੜਾ ਇੱਧਰ ਨੂੰ ਜਾ ਕੇ ਆਉਣੇ ਆ। ਤੇ ਪੂਰਾ 360 ਦਾ ਵਿਊ ਤੇ ਆਪਣੇ ਸਾਹਮਣੇ ਮੰਦਿਰ ਆ ਜੀ।
ਤੇ ਉਹ ਸਾਹਮਣੇ ਬੋਰਡ ਲੱਗਾ ਡਲ ਲੇਕ ਦਾ ਜੀ। ਤੇ ਆ ਇੱਧਰ ਫਲ ਫਰੂਟਾਂ ਵਾਲੀਆਂ ਤੇ ਸਬਜ਼ੀ ਦੀਆਂ ਦੁਕਾਨਾਂ, ਤੇ ਇਹ ਸਾਹਮਣੇ ਆਪਣੇ ਇੱਧਰ ਹੋਟਲ ਆ ਜੀ। ਤੇ ਆਪਾਂ ਇਸ ਜਗ੍ਹਾ ਨੂੰ ਜਾਣਾ ਜੀ। ਇੱਧਰੋਂ ਆਏ ਸੀ ਆਪਾਂ ਡਲ ਲੇਕ ਦਾ ਚਾਰ ਚੁਫੇਰਾ ਕੱਸ ਕੇ, ਤੇ ਆਪਾਂ ਚੱਲਦੇ ਆਂ ਇੱਧਰ ਨੂੰ। ਤੇ ਆਪਾਂ ਜੀ ਆਹ ਹੋਟਲ ਤੋਂ ਚਾਹ ਪੀਨੇ ਆਂ। ਸਾਈਕਲ ਤੇ ਖੜੇ ਖੜੇ ਚਾਹ ਪੀਣੀ ਪੈਣੀ ਹੈ ਜੀ। ਆਹ ਬਾਈ ਨੇ ਚਾਹ ਦਿੱਤੀ ਆ। ਦੰਦ ਇਹ ਬਾਈ ਦੇ ਉੱਚੇ ਆ ਥੋੜੇ ਜਿਹੇ, ਚਲੋ ਕੋਈ ਗੱਲ ਨਹੀਂ ਬਾਈ ਸੈੱਟ ਕਰਾ ਲਓ। ਤੇ ਆਪਾਂ ਪੀ ਕੇ ਅੱਗੇ ਨੂੰ ਚੱਲਦੇ ਆਂ। ਇੱਧਰ ਨੂੰ ਜਾਣਾ ਆਪਾਂ ਜੀ।